ਅਕਾਲੀ ਦਲ ਦੇ ਹੱਥੋਂ ਸੱਤਾ ਭਾਵੇਂ ਖੁੰਝ ਗਈ ਹੈ, ਪਰ ਅਕਾਲੀ ਆਗੂਆਂ ਦਾ ਰੋਹਬ ਝਾੜਨ ਦਾ ਅੰਦਾਜ਼ ਨਹੀਂ ਬਦਲਿਆ। ਪਿਸਤੌਲ ਤਾਨ ਕੇ ਧਮਕੀਆਂ ਦੇਣਾ ਇੱਕ ਅਕਾਲੀ ਆਗੂ ਨੂੰ ਇਸ ਕਦਰ ਮਹਿੰਗਾ ਪਿਆ ਹੈ ਕਿ ਉਸ ਨੂੰ ਹਵਾਲਾਤ ਦਾ ਮੂੰਹ ਵੇਖਣਾ ਪਿਆ ਹੈ। ਅਸੀਂ ਗੱਲ ਕਰ ਰਹੇ ਹਾਂ ਰੋਪੜ ਤੋਂ ਯੂਥ ਅਕਾਲੀ ਦਲ ਦੇ ਐਸਸੀ ਵਿੰਗ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਆਰਪੀ ਸਿੰਘ ਸ਼ੈਲੀ ਦੀ, ਜਿਸ ਨੂੰ ਰੋਪੜ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਸ਼ੈਲੀ ਅਕਾਲੀ ਕੌਂਸਲਰ ਦਾ ਪਤੀ ਹੈ ਅਤੇ sukhbir ਸਿੰਘ badal ਦਾ ਕਾਫੀ ਕਰੀਬੀ ਮੰਨਿਆ ਜਾਂਦਾ ਹੈ। ਸ਼ੈਲੀ ਦੀ ਗ੍ਰਿਫਤਾਰੀ ਹਿੰਦੂ ਜਾਗਰਤੀ ਮੰਚ ਦੇ ਪ੍ਰਧਾਨ ਅਮਿਤ ਕਪੂਰ ਦੀ ਸ਼ਿਕਾਇਤ ਤੋਂ ਬਾਅਦ ਹੋਈ ਹੈ। ਦਰਅਸਲ ਕਪੂਰ ਨੇ ਸ਼ੈਲੀ ਸਣੇ ਪੰਜ ਹੋਰ ਵਿਅਕਤੀਆਂ ਖਿਲਾਫ ਇਹ ਕਹਿੰਦੇ ਹੋਏ ਕੇਸ ਦਰਜ ਕਰਵਾਇਆ ਸੀ ਕਿ ਸ਼ੈਲੀ ਨੇ ਉਸ ਤੇ ਪਿਸਤੌਲ ਤਾਣਦੇ ਹੋਏ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਹਨ। ਤੁਹਾਨੂੰ ਦੱਸ ਦਈਏ ਕਿ ਸ਼ੈਲੀ ਤੇ ਇਹ ਕੋਈ ਪਹਿਲਾ ਪਰਚਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਉਹ ਕਈ ਵਾਰ ਪੁਲਿਸ ਦੇ ਝਮੇਲਿਆਂ 'ਚ ਫਸ ਚੁੱਕਾ ਹੈ।
ਆਰ ਪੀ ਸਿੰਘ ਸ਼ੈਲੀ ਜਿਹੜਾ ਹੈਗਾ ਜੀ, ਤਿੰਨ ਚਾਰ ਦਿਨ ਪਹਿਲੇ ਅਮਿਤ ਕਪੂਰ ਜਿਹੜਾ ਗਊ ਗਊ ਸੁਰੱਖਿਆ ਦਲ ਦਾ ਹੈਗਾ ਪ੍ਰਧਾਨ, ਉਹਦੇ ਤੇ ਵਿਆਹ ਦੇ ਵਿੱਚ ਦੋ ਤਿੰਨ ਮੁੰਡਿਆਂ ਨੇ ਰਲ ਕੇ ਅਟੈਕ ਕੀਤਾ ਸੀ। ਉਹਦੀ ਪਿਸਟਲ ਤੇ ਕਨਪਟੀ ਦਬਾ ਰੱਖ ਕੇ, ਕਨਪਟੀ ਰੱਖ ਕੇ, ਉਹ ਪਿਸਟਲ ਰੱਖ ਕੇ ਉਹਨੂੰ ਕੁੱਟਮਾਰ ਕੀਤੀ ਸੀ ਜੀ। ਤੇ ਉਹਦੇ ਸੰਬੰਧ 'ਚ ਕੇਸ ਰਜਿਸਟਰ ਹੋਇਆ ਸੀ। ਉਸ ਟਾਈਮ ਤੇ ਸ਼ੈਲੀ ਨੇ ਵੀ ਇਹਨੂੰ ਪਰਚਾ ਦਰਜ ਕਰਨ ਤੋਂ ਇਨਕਾਰ ਕੀਤਾ ਵੀ ਆਪਣਾ ਰਾਜੀਨਾਮਾ ਕਰ ਲਾ, ਪਰਚਾ ਨਹੀਂ ਦਰਜ ਕਰਨ ਦੇਣਾ। ਇਹਨੇ ਡਰਦੇ ਮਾਰੇ ਉਸ ਦਿਨ ਅਹ, ਥਾਣੇ ਹੋ ਕੇ ਵਾਪਸ ਚਲਾ ਗਿਆ। ਸਵੇਰੇ ਆ ਕੇ ਬਿਆਨ ਦਰਜ ਕਰਾਏ। ਉਹਦੇ ਵਿੱਚ ਵੀ ਇਹਨੇ ਸ਼ੈਲੀ ਦਾ ਨਾਮ ਲੁਕ ਛੁਪਾ ਕੇ ਰੱਖਿਆ ਵੀ ਡਰਦਾ ਡਰ ਰਿਹਾ ਸੀ। ਅੱਜ ਉਸੇ ਅਗਲੇ ਦਿਨ ਆ ਕੇ ਇਹਨੇ ਖੁੱਲ੍ਹ ਕੇ ਆਪਣਾ ਬਿਆਨ ਦਰਜ ਕਰਾਇਆ ਵੀ ਇਸ ਤਰ੍ਹਾਂ ਦਾ ਸ਼ੈਲੀ ਨੇ ਮੈਨੂੰ ਫਿਰ ਧਮਕੀਆਂ ਦਿੱਤੀਆਂ ਵੀ ਇਸ ਮੁਕੱਦਮੇ ਦੇ ਵਿੱਚ ਆਪਣਾ ਰਾਜੀਨਾਮਾ ਕਰ ਲੈ, ਨਹੀਂ ਤਾਂ ਤੇਰਾ ਮੈਂ ਨੁਕਸਾਨ ਕਰਾਂਗਾ। ਉਹਦੇ ਬਿਆਨ ਦੇ ਆਧਾਰ ਦੇ ਉੱਤੇ ਹੀ ਇਸ ਨੂੰ ਗ੍ਰਿਫ ਅੱਜ ਗ੍ਰਿਫਤਾਰ ਕੀਤਾ ਗਿਆ।
ਕਿਹੜੀ ਧਾਰਾ ਤੇ?
ਇਹ ਕਿਹੜੀ ਧਾਰਾ ਲਾਈ ਹੈ ਜੀ?
ਤਿੰਨ ਸੌ ਸੱਤ ਪੰਜ ਸੌ ਗਿਆਰਾਂ ਜੀ।
ਸਰ, ਇਹਦੇ ਤੇ ਕੋਈ ਪਿਛਲਾ ਮਾਮਲਾ ਜਿਹੜਾ, ਉਹਦਾ ਕੀ ਸਟੇਟ ਆ? ਉਹ ਕੀ ਮਾਮਲਾ ਜਿਹੜਾ ਇੱਕ ਪਹਿਲਾਂ ਵੀ ਮਾਮਲਾ ਤਾਜ਼ਾ?
ਜਿਹੜਾ ਪਹਿਲੇ ਮੁਕੱਦਮੇ 'ਚ ਤਿੰਨ ਸੌ ਚੁਰੰਜਾ ਦੇ ਮੁਕੱਦਮੇ ਦੇ ਵਿੱਚ ਇਹਦੀ ਐਂਟੀਸਪੇਟਰੀ ਬੇਲ ਹੋ ਗਈ ਸੀ। ਇਹ ਪਰਸੋਂ ਆ ਕੇ ਇਸੇ ਸੁਰੇਸ਼ ਚੰਦ ਨੂੰ ਸ਼ਾਮਲ ਤਫਤੀਸ਼ ਹੋ ਕੇ ਚਲਾ ਗਿਆ ਸੀ, ਉਸ ਟਾਈਮ ਪਤਾ ਨਹੀਂ ਲੱਗਾ ਜੀ।
ਇਹਨੂੰ ਕੋਰਟ ਵਿੱਚ ਕਦੋਂ ਪੇਸ਼ ਕੋਰਟ ਵਿੱਚ ਪੇਸ਼ ਕਰੋ ਇਸ ਮਾਮਲੇ ਨੂੰ ਨਵੇਂ
ਹਾਂਜੀ,
ਅਗਲਾ ਕੀ ਸਟੇਟਸ ਰਹੂਗਾ ਹੁਣ ਇਹਦੇ 'ਚ?
ਨਵੇਂ।
ਇਸ ਨੂੰ ਕੱਲ੍ਹ ਪੇਸ਼ ਪੇਸ਼ ਕੀਤਾ ਜਾਏਗਾ ਕੋਰਟ ਵਿੱਚ ਜੀ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।